ਪੰਜਾਬ ਕੁਦਰਤ ਦਾ ਕਹਿਰ ਤੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਪੰਜਾਬ ਲਗਾਤਾਰ ਪਾਣੀ ਦੀ ਮਾਰ ਹੇਠ ਹੈ। ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ, ਲੋਕਾਂ ਦਾ ਇੱਕ ਦੂਜੇ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ ਤੇ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ। ਪੰਜਾਬ ਦੇ ਸੱਤ ਜ਼ਿਲ੍ਹੇ ਅਜਿਹੇ ਨੇ ਜੋ ਪਾਣੀ ਕਾਰਨ ਸਭ ਤੋਂ ਵੱਧ ਪ੍ਰਭਾਵਿਤ ਨੇ ਤੇ ਇਹਨਾਂ ਇਲਾਕਿਆਂ 'ਚੋਂ ਹੀ ਲਗਾਤਾਰ ਲੋਕਾਂ ਨੂੰ ਰੈਸਕਿਊ ਕਰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਏ ਤਾਂ ਪਠਾਨਕੋਟ, ਅਜਨਾਲਾ, ਫਿਰੋਜ਼ਪੁਰ, ਸੁਲਤਾਨਪੁਰ ਲੋਧੀ 'ਚ ਆਰਮੀ ਦੇ ਵੱਲੋਂ ਮੋਰਚਾ ਸਾਂਭਿਆ ਗਿਆ ਹੈ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਉੱਥੇ ਹੀ ਫਾਜ਼ਿਲਕਾ 'ਚ ਵੀ ਪਾਣੀ ਦੀ ਮਾਰ ਵੇਖਣ ਨੂੰ ਮਿਲ ਰਹੀ ਹੈ। ਲਗਾਤਾਰ ਲੋਕ ਕੁਦਰਤ ਦਾ ਕਹਿਰ ਸਹਿਣ ਦੇ ਲਈ ਮਜਬੂਰ ਨੇ। ਜਿੱਥੇ ਇੱਕ ਪਾਸੇ ਪ੍ਰਸ਼ਾਸਨ ਲਗਾਤਾਰ ਹਾਲਾਤਾਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਭਾਰਤੀ ਫੌਜ, ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਨੇ ਵੀ ਮੋਰਚਾ ਸਾਂਭਿਆ ਹੋਇਆ ਹੈ। ਲਗਾਤਾਰ ਰਾਹਤ ਤੇ ਬਚਾਅ ਕਾਰਜ ਜਾਰੀ ਹੈ, ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ ਨੇ। ਉੱਥੇ ਹੀ ਭਾਰਤੀ ਫੌਜ, ਐਨਡੀਆਰਐਫ ਅਤੇ ਐਸਡੀਆਰਐਫ ਦੀਆਂ ਟੀਮਾਂ ਤੋਂ ਇਲਾਵਾ ਭਾਰਤੀ ਹਵਾਈ ਫੌਜ ਯਾਨੀ ਕਿ ਇੰਡੀਅਨ ਏਅਰ ਫੋਰਸ ਵੀ ਡਟੀ ਹੋਈ ਹੈ। ਜਿਨ੍ਹਾਂ ਥਾਵਾਂ ਤੇ ਇਹਨਾਂ ਦਾ ਪਹੁੰਚਣਾ ਸੰਭਵ ਨਹੀਂ, ਉਹਨਾਂ ਥਾਵਾਂ ਤੋਂ ਭਾਰਤੀ ਫੌਜ ਹੈਲੀਕਾਪਟਰਸ ਦੇ ਜ਼ਰੀਏ ਲੋਕਾਂ ਨੂੰ ਰੈਸਕਿਊ ਕਰ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੀ ਹੈ। ਹੜ੍ਹ ਦੀ ਮਾਰ ਝੱਲ ਰਹੇ ਪੰਜਾਬ ਦੇ ਲਈ ਇੱਕ ਵਾਹਨ ਵੀ ਵਰਦਾਨ ਸਾਬਿਤ ਹੋ ਰਿਹਾ ਹੈ। ਇੰਜ ਜਾਪਦਾ ਹੈ ਕਿ ਜਿਵੇਂ ਡੁੱਬਦੇ ਨੂੰ ATOR ਐਨ ਬਾਰਾਂ ਸੌ ਵਾਹਨ ਦਾ ਸਹਾਰਾ ਹੋਵੇ। ਇਹ ਵਾਹਨ ਬੇਹੱਦ ਖਾਸ ਹੈ ਜੋ ਪਾਣੀ ਅਤੇ ਜ਼ਮੀਨ ਦੋਵਾਂ ਤੇ ਚੱਲ ਸਕਦਾ ਹੈ ਤੇ ਇਸ ਦੀ ਮਦਦ ਦੇ ਨਾਲ ਵੀ ਲਗਾਤਾਰ ਰਾਹਤ ਤੇ ਬਚਾਅ ਕਾਰਜ ਕੀਤੇ ਜਾ ਰਹੇ ਨੇ। ਜੇਕਰ ਇਸ ਦੀ ਖਾਸੀਅਤ ਦੀ ਗੱਲ ਕਰੀਏ ਤਾਂ ਇਹ ਵਾਹਨ J S W Gecko Motors ਦੇ ਵੱਲੋਂ ਬਣਾਇਆ ਗਿਆ ਹੈ। ਇਹ ਬਰਫੀਲੇ ਇਲਾਕਿਆਂ, ਜੰਗਲਾਂ, ਪਹਾੜਾਂ, ਨਦੀਆਂ, ਸੰਘਣੀ ਧੁੰਦ ਅਤੇ ਮਾਰੂਥਲ 'ਚ ਵੀ ਕਾਮਯਾਬ ਹੈ। ਰੱਖਿਆ ਮੰਤਰਾਲੇ ਨੇ ਢਾਈ ਸੌ ਕਰੋੜ ਦੇ ਖਰਚੇ ਦੇ ਨਾਲ ਅਜਿਹੇ ਛਿਆਨਵੇਂ ਵਾਹਨ ਬਣਵਾਏ ਨੇ। ਇਹ ਵਾਹਨ ਖਾਸ ਤੌਰ ਤੇ ਚੰਡੀਗੜ੍ਹ ਦੇ ਵਿੱਚ ਬਣਾਏ ਜਾ ਰਹੇ ਨੇ। ਇਸ ਦੇ ਟਾਇਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਟਿਊਬ ਵਾਂਗ ਅਤੇ ਚੱਪੂ ਵਾਂਗ ਕੰਮ ਕਰਦੇ ਨੇ, ਜਿਵੇਂ ਕਿ ਤੁਸੀਂ ਇਹਨਾਂ ਤਸਵੀਰਾਂ 'ਚ ਵੇਖ ਵੀ ਰਹੇ ਹੋ। ਇਹ ਸਟੀਲ ਦੇ ਇੱਕ ਬੇਹੱਦ ਮਜ਼ਬੂਤ ਫਰੇਮ ਦੇ ਨਾਲ ਬਣਿਆ ਹੋਇਆ ਹੈ ਅਤੇ ਇਹ ਬਾਰਾਂ ਸੌ ਕਿਲੋ ਭਾਰ ਚੁੱਕਣ ਦੇ ਨਾਲ-ਨਾਲ ਡਰਾਈਵਰ ਸਮੇਤ ਨੌ ਲੋਕਾਂ ਨੂੰ ਲੈ ਕੇ ਚੱਲ ਸਕਦਾ ਹੈ। ਧਰਤੀ ਤੇ ਇਸ ਦੀ ਸਪੀਡ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਹੈ, ਜਦਕਿ ਪਾਣੀ 'ਚ ਇਹ ਛੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੁਰ ਸਕਦਾ ਹੈ। ਇਸ ਵਾਹਨ ਦੀ ਮਦਦ ਦੇ ਨਾਲ ਭਾਰਤੀ ਫੌਜ ਲਗਾਤਾਰ ਉਹਨਾਂ ਇਲਾਕਿਆਂ ਤੱਕ ਪਹੁੰਚ ਰਹੀ ਹੈ ਜਿੱਥੇ ਲੋਕ ਫਸੇ ਹੋਏ ਨੇ, ਜ਼ਿੰਦਗੀ ਦੀ ਜੰਗ ਜਿੱਤਣ ਦੇ ਲਈ ਜੱਦੋ-ਜਹਿਦ ਕਰ ਰਹੇ ਨੇ।
ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਜਾਰੀ ਕੀਤੀ ਗਈ ਹੈ ਕਿ ਅਗਸਤ ਤੋਂ ਬਾਅਦ ਮੁੜ ਕੁਦਰਤ ਦਾ ਕਹਿਰ ਵੇਖਣ ਨੂੰ ਮਿਲ ਸਕਦਾ ਹੈ, ਭਾਰੀ ਬਰਸਾਤ ਵੇਖਣ ਨੂੰ ਮਿਲ ਸਕਦੀ ਹੈ। ਸਰਹੱਦੀ ਜ਼ਿਲ੍ਹਿਆਂ 'ਚ ਭਾਰੀ ਬਰਸਾਤ ਦੇ ਆਸਾਰ ਨੇ ਤੇ ਇਸ ਵਾਰ ਜੋ ਬਾਰਿਸ਼ ਹੋਈ ਹੈ ਉਸਨੇ ਤਾਂ ਇੱਕ ਸੌ ਪੱਚੀ ਸਾਲਾਂ ਦੇ ਇਤਿਹਾਸ ਦੇ ਤਮਾਮ ਰਿਕਾਰਡ ਤੋੜ ਦਿੱਤੇ ਨੇ।
ਅੱਜ ਤੇ ਕੱਲ ਦੁਪਹਿਰ ਬਾਅਦ ਫਿਰ ਤੋਂ ਮੌਨਸੂਨ ਕੁਝ ਐਕਟਿਵ ਚੱਲੂਗਾ, ਤਾਂ ਕੁੱਲ ਮਿਲਾ ਕੇ ਹੁਣ ਸਟੇਬਲ ਹੈਗਾ ਵੈਦਰ।
ਜੀ। ਹੂੰ
ਕੱਲ ਤੋਂ ਵੀ ਬਾਰਿਸ਼ ਕੱਲ ਵੀ ਘੱਟ ਸੀਗੀ, ਅੱਜ ਵੀ ਘੱਟ ਹੀ ਹੈਗੀ ਹੈ ਕੁਝ ਥਾਵਾਂ ਤੇ।
ਹੂੰ
ਹਾਲਾਂਕਿ ਨਾਰਥ ਵੈਸਟ ਪੰਜਾਬ ਚ ਆਈ ਹੈ, ਜਿੱਦਾਂ ਪਠਾਨਕੋਟ ਹੈ, ਗੁਰਦਾਸਪੁਰ ਹੈ ਤੇ ਰੂਪਨਗਰ ਹੈਗਾ, ਐਸਬੀਐਸ ਨਗਰ ਹੈਗਾ, ਇਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਤੇ ਸੰਗਰੂਰ ਵੀ ਹੈਗਾ।
ਹੂੰ ਜੀ।
ਕੁਝ ਕੁਝ ਮੀਂਹ ਆਇਆ, ਲੇਕਿਨ ਜ਼ਿਆਦਾ ਨਹੀਂ ਹੈਗਾ।
ਹੂੰ। ਹੁਣ ਆਉਣ ਵਾਲੇ ਦਿਨਾਂ 'ਚ ਵੀ
ਉਨੱਤੀ ਤਰੀਕ ਤੋਂ ਬਾਅਦ ਫਿਰ ਤੋਂ ਪਿਕਅਪ ਕਰੂਗਾ ਹੁਣ ਮੀਂਹ, ਤੇ ਤੀਹ ਤੇ ਇਕੱਤੀ ਤਰੀਕ ਨੂੰ ਚਾਂਸਸ ਹੈ ਕਿ ਪੂਰੇ ਪੰਜਾਬ 'ਚ ਮੀਂਹ ਦੇ ਫਿਰ ਤੋਂ ਵਧਣ ਦੇ ਚਾਂਸਸ ਹੈ।
ਹੂੰ।
ਪੰਜਾਬ ਦੇ ਵਿੱਚ ਹਾਲਾਤ ਵੱਸੋਂ ਬਾਹਰ ਹੁੰਦੇ ਵਿਖਾਈ ਦੇ ਰਹੇ ਨੇ ਤੇ ਪੰਜਾਬ ਦਾ ਹੁਣ ਹਰ ਸ਼ਖਸ ਬਸ ਇਹੋ ਦੁਆ ਕਰ ਰਿਹਾ ਹੈ ਕਿ ਰੱਬਾ ਰਹਿਮ ਕਰ। ਪਰ ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਜਾਰੀ ਕੀਤੀ ਗਈ ਹੈ, ਜੋ ਗੱਲਾਂ ਕਹੀਆਂ ਜਾ ਰਹੀਆਂ ਨੇ, ਉਸ ਤੋਂ ਤਾਂ ਇੰਜ ਹੀ ਜਾਪਦਾ ਹੈ ਕਿ ਜਿਵੇਂ ਆਉਣ ਵਾਲੇ ਕੁਝ ਦਿਨ ਪੰਜਾਬ ਦੇ ਲਈ ਹਾਲੇ ਵੀ ਭਾਰੀ ਨੇ, ਜਿਵੇਂ ਆਫਤ ਹਾਲੇ ਟਲੀ ਨਾ ਹੋਵੇ। Bureau report, P T C news.